ਫਿਰ ਤੈਨੂੰ ਘਰ ਦਾ ਹੁਣ ਪਤਾ ਸਾਰਾ ਕੁਝ ਵੀ ਉੱਥੇ ਕੌਣ ਕੌਣ ਹੈ ਤੇਰਾ?
ਹਾਂ।
ਕੀ ਕੌਣ ਕੌਣ ਹੈ ਉੱਥੇ ਤੇਰਾ?
ਮੇਰੀ ਬਹੂ, ਦੋ ਮੇਰੇ ਮੁੰਡੇ, ਇੱਕ ਮੇ- ਮੇਰੀ ਭੈਣ ਤਾਂ ਪ- ਸੰਗਰੂਰ ਵਿਆਹੀ ਹੋਈ ਆ।
ਸੰਗਰੂਰ।
ਹੂੰ।
ਤੇਰੀ ਭੈਣ ਦਾ ਨਾਮ?
ਰਾਣੀ।
ਅੱਛਾ, ਤੇ
ਮੇਰੇ ਨਾਲ ਐਕਸੀਡੈਂਟ ਨਾਲ ਮੇਰਾ ਐਕਸੀਡੈਂਟ ਹੋ ਗਿਆ ਸੀ। ਮੋਟਰਸਾਈਕਲ ਦੇ ਪਿੱਛੇ ਕਿਸੇ ਨੇ ਗੱਡੀ ਮਾਰੀ, ਮੈਂ ਧਰਤੀ ਥੱਲੇ ਧਰਤੀ ਤੇ ਡਿੱਗ ਗਿਆ। ਤਿੰਨ ਵਾਰੀ ਮੈਂ ਸਿਰ ਮਾਰਿਆ ਥੱਲੇ। ਮੈਨੂੰ ਕਿਸੇ ਪੁਲਿਸ ਕੋਲੇ ਫਿਰਦੀ ਸੀ, ਪਾਣੀ ਨਹੀਂ ਪਿਆ ਮੈਨੂੰ ਪੁਲਿਸ ਨੇ।
ਤੇ ਫਿਰ ਵੀ ਦੋਸਤੋ, ਆਪਾਂ ਅੱਜ ਇੱਕ ਦੂਜੇ ਜਨਮ ਦੀ ਗੱਲ ਕਰਦੇ ਹਾਂ ਕਿ ਲੋਕ ਕਹਿੰਦੇ ਵੀ ਦੂਜਾ ਜਨਮ ਆ, ਬੱਚੇ ਦਾ ਦੂਜਾ ਜਨਮ ਹੋਇਆ। ਪਿੰਡ ਸਾਜਲਾ ਸੀਗਾ ਤੇ ਇਹਨੇ ਬੱਚਾ ਰਮਦਾਸ ਭਗਤਾਂ ਦੇ ਜਨਮ ਲਿੱਤਾ ਹੋਇਆ ਸੀ ਕਿ ਜਿਹੜਾ ਤੂੜੀ ਦਾ ਕੰਮ ਕਰਦਾ ਸੀ। ਬੇਟੇ, ਕੀ ਨਾਮ ਸੀ ਉੱਥੇ ਤੇਰਾ?
ਆਤਮਾ।
ਹੈ?
ਆਤਮਾ।
ਆਤਮਾ ਸਿੰਘ। ਆਤਮਾ ਸਿੰਘ ਨਾਂ ਸੀਗਾ। ਤੇ ਉੱਥੇ ਅਹ, ਕਿਹੜਾ ਟਰੈਕਟਰ ਸੀ ਤੇਰੇ ਲਈ ਬੇਟੇ?
ਸੋਨਾਲੀਕਾ।
ਸੋਨਾਲੀਕਾ।
ਹਾਂ।
ਤੇ ਕਾਹਦਾ ਕੰਮ ਕਰਦਾ ਸੀ?
ਤੂੜੀ ਦਾ।
ਤੂੜੀ ਦਾ ਕੰਮ ਕਰਦੇ ਸੀਗੇ। ਤੇ ਉਹ ਤੇਰੇ ਨਾਲ ਕੀ ਘਟਨਾ ਵਾਪਰੀ?
ਐਕਸੀਡੈਂਟ ਹੋ ਗਿਆ ਸੀ।
ਕਾਹਦੇ ਨਾਲ?
ਮੋਟਰਸਾਈਕਲ ਨਾਲ।
ਅੱਛਾ, ਕਿੱਥੇ?
ਉੱਥੇ ਸ਼ਾ- ਸੁਨਾਮ।
ਸਾਜਲੀ
ਸੁਨਾ ਸੁ- ਹਾਂ।
ਰੋਡ ਸਾਜਲੀ ਤੇ? ਰੋਡ ਤੇ ਸਾਜਲੀ ਪੁਲ ਤੋਂ ਉਤਰਦਾ ਸੀਗਾ।
ਪੁਲ ਤੋਂ ਉਤਰਦਾ ਸੀ। ਹੂੰ।
ਤੇ ਫਿਰ ਤੈਨੂੰ ਚੱਕਿਆ ਕਿੰਨੇ? ਤੈਨੂੰ ਕੋਈ ਸੁਰਤ ਹੈਗੀ ਸੀ ਉਸ ਟਾਈਮ?
ਕਿਸੇ ਨੇ ਨਹੀਂ ਚੱਕਿਆ।
ਪੁਲਿਸ ਨੇ ਵੀ ਨਹੀਂ ਚੱਕਿਆ ਤੂੰ ਕਹਿੰਦਾ?
ਨਾ।
ਅੱਛਾ, ਤੇ ਫਿਰ ਤੈਨੂੰ ਘਰ ਦਾ ਹੁਣ ਪਤਾ ਸਾਰਾ ਕੁਝ ਵੀ ਉੱਥੇ ਕੌਣ ਕੌਣ ਹੈ ਤੇਰਾ?
ਹਾਂ।
ਕੀ ਕੌਣ ਕੌਣ ਹੈ ਉੱਥੇ ਤੇਰਾ?
ਮੇਰੀ ਬਹੂ, ਦੋ ਮੇਰੇ ਮੁੰਡੇ, ਇੱਕ ਮੇ- ਮੇਰੀ ਭੈਣ ਤਾਂ ਪ- ਸੰਗਰੂਰ ਵਿਆਹੀ ਹੋਈ ਆ।
ਸੰਗਰੂਰ।
ਹੂੰ।
ਤੇਰੀ ਭੈਣ ਦਾ ਨਾਮ?
ਰਾਣੀ।
ਅੱਛਾ, ਤੇ ਤੇਰੇ ਮੁੰਡਿਆਂ ਦਾ ਨਾਮ?
ਬੱਗਾ ਤੇ ਅਮਨਾ।
ਉਹ ਫਿਰ ਤੇਰੇ ਲਵੇ ਉਰੇ ਆਂਦੇ ਨੇ?
ਹਾਂ।
ਇਹ ਫਿਰ ਤੈਨੂੰ ਕੀ ਕਹਿ ਕੇ ਬੁਲਾਉਂਦੇ ਨੇ ਉਹ?
ਡੈਡੀ।
ਤੂੰ ਉਹਨਾਂ ਨੂੰ ਫਿਰ ਕੀ ਕਹਿੰਦਾ?
ਪੁੱਤ।
ਪੁੱਤ ਕਹਿੰਦਾ। ਫਿਰ ਜਦੋਂ ਤੇਰੇ ਘਰ ਦੀ ਫਿਰ ਤੈਨੂੰ ਯਾਦ ਆਉਂਦੀ ਹੈ?
ਹਾਂ।
ਫਿਰ ਤੇਰੇ ਘਰ ਦੀ ਆਉਂਦੀ ਹੈ ਉਰੇ ਮਿਲਣ ਤੈਨੂੰ?
ਹਾਂ।
ਫਿਰ ਤੂੰ ਉਹਨੂੰ ਕੱਪੜਾ ਲੀੜਾ ਕੋਈ ਘਰ ਦੀ ਤੈਨੂੰ ਸੋਚ?
ਹਾਂ।
ਘਰ ਦੀ ਸੋਚ ਰਹਿੰਦੀ ਹੈ ਉਰੇ ਵੱਧ ਸੋਚ ਹੈ ਕਿ ਉੱਥੇ ਜ਼ਿਆਦਾ ਸੋਚ ਹੈ ਤੈਨੂੰ?
ਉੱਥੇ।
ਉੱਥੇ ਦੀ ਜ਼ਿਆਦਾ ਸੋਚ ਹੈ।
ਹਾਂ।
ਦੇਖੋ ਵੀਰੋ, ਬੱਚੇ ਨੇ ਦੂਜਾ ਜਨਮ ਲਿੱਤਾ ਹੈਗਾ। ਸੋਚ ਦੇਖੋ ਉੱਥੇ ਹੀ ਹੈ ਬੰਦੇ ਬੱਚੇ ਦੀ। ਉੱਥੇ ਬੰਦਾ ਸੀ, ਹੁਣ ਉਰੇ ਬੱਚਾ ਹੈਗਾ, ਸੋਚ ਪੂਰੀ ਹੈ। ਤੇ ਜਿਹੜਾ ਇਹਦੀ ਫੈਮਿਲੀ ਹੈ ਉਹ ਉਰੇ ਘਰ ਬਾਹਰ ਇੱਥੇ ਪਿੰਡ ਪਹਿਲਾਂ ਖੀਵੇ ਦੇ ਵਿੱਚ ਮੁੰਡੇ ਨੇ ਜਨਮ ਲਿੱਤਾ ਸੀ। ਜਿਹੜਾ ਟਾਈਮ ਇਹਨੇ ਦਿੱਤਾ ਵੀ ਸਾ ਆਪਦੇ ਚਾਚੇ ਦੇ ਮੁੰਡੇ ਨੂੰ ਟਾਈਮ ਦਿੱਤਾ ਵੀ ਮੈਂ ਆਹ ਟਾਈਮ 'ਤੇ ਜਨਮ ਖੀਵੇ ਲੈਣਾ ਹੈਗਾ, ਉਹੀ ਇਹਦਾ ਦਿਮਾਗ ਸਾਢੇ ਅੱਠ ਵਜੇ ਉਹ ਖੀਵੇ ਪੁੱਛਣ ਆਏ ਅਤੇ ਸੁਪਨੇ 'ਚ ਉਹਦੇ ਦੱਸਿਆ ਸੀਗਾ। ਅਤੇ ਉਹ ਤੋਂ ਬਾਅਦ ਸਾਢੇ ਅੱਠ ਵਜੇ ਸਹੀ ਟਾਈਮ 'ਤੇ ਜਿੰਨੀ ਤਰੀਕ ਕਿੰਨੀ ਸੀ ਜੀ?
ਗਿਆਰ੍ਹਵੇਂ ਮਹੀਨੇ ਦੀ ਤੇਰਾਂ ਤਰੀਕ।
ਗਿਆਰ੍ਹਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ ਬੱਚੇ ਨੇ ਜਨਮ ਲਿੱਤਾ। ਉੱਥੇ ਟਰੈਕਟਰ ਦੇ ਐਕਸੀਡੈਂਟ ਵਿੱਚ ਪੂਰਾ ਹੋਇਆ ਸੀਗਾ। ਕਹਿੰਦਾ ਵੀ ਮੈਂ ਮੋਟਰਸਾਈਕਲ ਤੇ ਕੋਈ ਗੱਡੀ ਮਾਰ ਗਿਆ।
ਮੋਟਰਸਾਈਕਲ
ਆਪ ਆਪਣੇ ਦਰਸ਼ਕਾਂ ਨੂੰ ਦੱਸ ਸਾਰੀ ਘਟਨਾ ਤੇਰੇ ਵਾਲੀ ਕਿਵੇਂ ਹੋਈ, ਕਿਵੇਂ ਕਿਵੇਂ ਤੇਰੇ ਨਾਲ ਵਾਪਰਿਆ ਤੇ ਕਿਵੇਂ ਕਿਵੇਂ ਹੋਈ ਹੈ, ਤੈਨੂੰ ਕੀ ਕੀ ਅੱਜ ਕੱਲ੍ਹ ਤੈਨੂੰ ਉਹਦੀ ਨੌਲੇਜ ਹੈਗੀ ਆ ਪਿਛਲੇ ਜਨਮ ਦੀ ਤੇਰੀ ਸਾਰੇ ਦੀ, ਉਹ ਸਾਰਾ ਕੁਝ ਦੱਸ।
ਮੇਰੇ ਨਾਲ ਐਕਸੀਡੈਂਟ ਨਾਲ ਮੇਰਾ ਐਕਸੀਡੈਂਟ ਹੋ ਗਿਆ ਸੀ। ਮੋਟਰਸਾਈਕਲ ਦੇ ਪਿੱਛੇ ਕਿਸੇ ਨੇ ਗੱਡੀ ਮਾਰੀ, ਮੈਂ ਧਰਤੀ ਥੱਲੇ ਧਰਤੀ 'ਤੇ ਡਿੱਗ ਗਿਆ। ਤਿੰਨ ਵਾਰੀ ਮੈਂ ਸਿਰ ਮਾਰਿਆ ਥੱਲੇ। ਮੈਨੂੰ ਕਿਸੇ ਪੁਲਿਸ ਕੋਲੇ ਫਿਰਦੀ ਸੀ, ਪਾਣੀ ਨਹੀਂ ਪਾਇਆ ਮੈਨੂੰ ਪੁਲਿਸ ਨੇ।
ਅੱਛਾ, ਤੇ ਫਿਰ ਜਦੋਂ ਪੁਲਿਸ ਨੇ ਪਾਣੀ ਨਹੀਂ ਪਿਆ, ਉਦੋਂ ਬਾਅਦ ਜਦੋਂ ਤੇਰਾ ਤੇਰਾ ਇੱਥੇ ਜਨਮ ਹੋਇਆ, ਇੱਥੇ ਤੈਨੂੰ ਕਿੰਨੇ ਸਾਲ ਦੇ ਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਮੇਰਾ ਉੱਥੇ ਸਾਰਾ ਪਰਿਵਾਰ ਹੈਗਾ?
ਤਿੰਨ ਸਾਲ ਦੇ ਨੂੰ।
ਤਿੰਨ ਸਾਲ ਦੇ ਨੂੰ। ਤੇ ਤੂੰ ਤੇਰੀ ਮੰਮੀ ਇੱਥੇ ਜਿਹੜੀ ਤੇਰੀ ਮੰਮੀ ਹੈ ਉਹ ਕਹਿੰਦੀ ਇਹ ਅੱਠ ਮਹੀਨਿਆਂ ਦਾ ਮੱਥਾ ਟੇਕਣ ਲੱਗ ਗਿਆ ਸੀਗਾ ਰਮਦਾਸ ਭਗਤ ਦੀ ਫੋਟੋ ਨੂੰ, ਇਹ ਸੱਚ ਹੈਗਾ?
ਹਾਂ। ਹਾਂ ਹਾਂ।
ਅੱਛਾ, ਤੈਨੂੰ ਫਿਰ ਜਦੋਂ ਤੂੰ ਮੱਥਾ ਟੇਕਣ ਲੱਗ ਗਿਆ ਮੱਥਾ ਟੇਕਣ ਲੱਗ ਗਿਆ ਤੈਨੂੰ ਥੋੜ੍ਹਾ ਥੋੜ੍ਹੀਆਂ ਗੱਲਾਂ ਯਾਦ ਸੀ ਫਿਰ ਉਦੋਂ?
ਪੈਰ ਨਾਲ ਲਾ, ਪੈਰ ਨਾਲ ਲਾ।
ਹਾਂ।
ਸਾਰੀ ਗੱਲ ਯਾਦ ਰਹਿੰਦੀ ਸੀ।
ਹਾਂ।
ਹੁਣ ਫਿਰ ਹੁਣ ਜਦੋਂ ਕੋਈ ਉਹ ਤੇਰੇ ਬੱਚੇ ਆਉਂਦੇ ਨੇ ਫਿਰ ਉਹਨਾਂ ਨੂੰ ਕੱਪੜਾ ਲੀੜਾ
ਹਾਂ।
ਦਵਾਨਾ ਫਿਰ ਘਰ ਵਾਲੀ ਨੂੰ?
ਹਾਂ।
ਫਿਰ ਜਦੋਂ ਤੇਰੇ ਤੂੰ ਉਹ ਜਿਹੜੀ ਗੱਲ ਦੱਸ ਵੀ ਮੈਂ ਕੱਪੜੇ ਕਿਹੜੇ ਦਵਾਣੇ ਸੀਗੇ, ਕ- ਮਰਨ ਤੋਂ ਪਹਿਲਾਂ ਕਿਹੜੇ ਕੱਪੜੇ ਦਵਾਣੇ ਸੀਗੇ?
ਮੈਂ ਮਰਨ ਤੋਂ ਪਹਿਲਾਂ ਇੱਕ ਤਾਂ ਉਹਨੂੰ ਸੂਟ ਦੇਣੇ ਸੀ, ਚੁੰਨੀ, ਸੂਟ ਤਿਤਲੀਆਂ ਦਾ ਸੂਟ ਸੀ ਅਤੇ ਗੁਲਾਬੀ ਰੰਗ ਦੀ ਚੁੰਨੀ ਸੀ।
ਦੇਖੋ ਵੀਰੇ, ਬੱਚੇ ਨੇ ਉਦੋਂ ਵੀ ਯਾਦ, ਮਰੇ ਤੋਂ ਬਾਅਦ ਵੀ ਬੱਚੇ ਦੇ ਯਾਦ ਰਿਹਾ। ਉਦੋਂ ਬੰਦਾ ਸੀ, ਹੁਣ ਬੱਚਾ ਇਹ। ਉਹਨੇ ਕੱਪੜੇ ਹੁਣ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ, ਕੱਪੜੇ ਚੀਮਿਆਂ ਤੋਂ ਆਪਦੀ ਮਾਂ ਨੂੰ ਲਿਜਾ ਕੇ ਵੀ ਮੇਰੀ ਇਹ ਕੁਆਇਸ ਸੀਗੀ, ਮੈਂ ਕੱਪੜੇ ਦਵਾਣੇ, ਦਵਾਏ ਨੇ ਕੱਪੜੇ। ਵੀ ਛੋਟਾ ਜਿਹਾ ਬੱਚਾ ਹੈਗਾ, ਦੇਖੋ ਵੀਰੇ, ਵੀ ਇਹਦਾ ਪਿਛਲਾ ਜਨਮ ਵੀ ਰਮਦਾਸ ਭਗਤਾਂ ਦੇ ਹੋਇਆ ਸੀਗਾ ਅਤੇ ਅੱਜ ਤੁਸੀਂ ਦੇਖੋ ਆਹ ਘਰ ਦੇ ਵਿੱਚ ਇਹਨੇ ਜਨਮ ਲਿੱਤਾ, ਜ਼ਿਮੀਂਦਾਰ ਆ। ਇਹ ਉਹਦਾ ਡੈਡੀ ਹੈ ਹੁਣ ਨੇ ਇਹਦੇ ਡੈਡੀ ਬੱਚੇ ਦੇ ਅੰਗਰੇਜ਼ ਸਿੰਘ। ਪਹਿਲਾਂ ਇਹ ਖੀਵੇ ਰਹਿੰਦੇ ਸੀ, ਹੁਣ ਇਹਨਾਂ ਨੇ ਹੋਟਲੇ ਆ ਕੇ ਇੱਥੇ ਰਹਿਣ ਲੱਗ ਗਏ। ਅਤੇ ਇੱਧਰ ਇਹਦੀ ਮਾਤਾ ਖੜ੍ਹੀ ਹੈ, ਮਾਤਾ ਦਿਖਾਓ।
ਆ ਜਾਓ ਆਂਟੀ ਇੱਧਰ। ਇੱਧਰ ਹੋ ਜਾ।
ਮਾਤਾ ਹੈਗੀ ਅਤੇ ਉੱਧਰ ਇਹਦੀ ਸਿਸਟਰ ਹੈਗੀ ਅਤੇ ਇੱਧਰ ਦਾਦੀ ਅਤੇ ਤਾਇਆ ਇਹਦਾ।
ਤੇ ਬੱਚਾ ਇਹ ਐਡਾ ਕੁ ਬੱਚਾ ਦੇਖੋ, ਟਰੈਕਟਰ ਖੜਾ ਹੋਈ ਬੱਚੇ ਬੇਟੇ ਖੜਾ ਹੋਈ, ਇਹ ਕੱਦੂ ਕਰ ਲੈਂਦਾ। ਇਹਦਾ ਡੈਡੀ ਕਹਿੰਦਾ ਕੱਦੂ ਕਰ ਲੈਂਦਾ ਕਿ ਡੈਡੀ ਨਹੀਂ ਪੈਣ ਦਿੰਦਾ।
ਹੂੰ।
ਐਡੇ ਕੁ ਬੱਚੇ ਦਾ ਮੈਨੂੰ ਲੱਗਦਾ ਵੀ ਇਹਦੇ ਕਲੱਚ ਤੱਕ ਪੈਰ ਵੀ ਨਹੀਂ ਆਉਂਦੇ, ਪਰ ਖੜ ਕੇ ਇਹ ਇੱਕ ਪਾਸੇ ਕਹਿੰਦੇ ਵੀ ਕੱਦੂ ਕਰਦਾ।
ਪੈਰ ਆਉਂਦੇ ਨਹੀਂ, ਆਉਂਦੇ ਨਹੀਂ। ਉਹ ਦੇਖੋ ਖੁਰਪਾ।
ਇਹਦੀਆਂ ਵੀਡੀਓ ਵੀ ਦਿਖਾਵਾਂ ਇਹ ਕੱਦੂ ਕਰਦੇ ਦੀਆਂ। ਕੱਦੂ ਕਰ ਲੈਂਦਾ, ਕਣਕ ਟਰੈਕਟਰ 'ਚ ਪਵਾ ਲੈਂਦਾ ਹੈਗਾ ਟੈਂਕੀ 'ਚੋਂ, ਜਿਵੇਂ ਕਪੈਣ ਕਣਕ ਵੱਢ ਰਹੀ ਹੈ, ਟਰੈਕਟਰ ਤੋਰ ਕੇ ਕਣਕ ਪਵਾਉਂਦਾ।
ਟੈਂਕੀ 'ਚ ਮਸ਼ੀਨ ਆਪਣੀ।
ਦੇਖੋ ਐਡੀ ਕੁ ਉਮਰ ਦਾ। ਪਰਮਾਤਮਾ ਹੈਗਾ, ਬਹੁਤ ਲੋਕ ਕਹਿੰਦੇ ਨੇ ਪਰਮਾਤਮਾ ਹੈ ਨਹੀਂ, ਹੈਗਾ। ਦੇਖੋ ਜਨਮ ਜਦੋਂ ਕਿਸੇ ਦੀ ਮੌਤ ਬਿਨ ਆਈ ਮਰ ਜਾਂਦਾ, ਉਹਨੂੰ ਕਿਸੇ ਨਾ ਕਿਸੇ ਜਨਮ ਵਿੱਚ ਦੀ ਫੇਰ ਦਿੰਦਾ। ਦੇਖੋ ਜਨਮ ਦਿੱਤਾ ਵੀਰ ਨੂੰ, ਸਾਰੀਆਂ ਗੱਲਾਂ ਯਾਦ ਨੇ। ਹੁਣ ਬੱਚਾ ਇੱਥੇ ਪਿਛਲੀ ਸਾਰੀ ਹਿਸਟਰੀ ਦੱਸਦਾ, ਇੱਥੇ ਆਹ ਸੀਗਾ, ਇੱਥੇ ਸਾਡੇ ਬਾਥਰੂਮ ਸੀ। ਇਹ ਸਾਜਲੇ ਪਿੰਡ ਦਾ ਮੈਂਬਰ ਰਿਹਾ। ਵੀਰੋ ਇਹ ਬੱਚਾ ਬਹੁਤ ਵੱਡਾ ਰੁਤਬਾ ਸੀ ਬੰਦੇ ਲਵੇ ਪਿੰਡ ਦੇ ਵਿੱਚ, ਮੈਂਬਰ ਵੀ ਸੀਗਾ ਇੱਕ ਜਿਹੜਾ ਟਰੈਕਟਰ ਯੂਨੀਅਨ ਜਿਹੜੇ ਤੂੜੀ ਵਾਲੇ ਸੀਗੇ ਉਹਦਾ ਇਹ ਬੱਚਾ ਪ੍ਰਧਾਨ ਵੀ ਸੀਗਾ। ਤੂੜੀ ਵਾਲੀਆਂ ਟਰਾਲੀਆਂ ਦੇ ਵਿੱਚ ਜੋ ਇਹਨਾਂ ਦੀ ਬਣੀ ਹੁੰਦੀ ਹੈਗੀ ਉਹ ਸੁਸਾਇਟੀ, ਉਹਦਾ ਇਹ ਪ੍ਰਧਾਨ ਵੀ ਰਿਹਾ ਹੈਗਾ। ਅਤੇ ਅੱਜ ਇਹਨੂੰ ਸਰਪੰਚ ਦਾ ਜਦੋਂ ਇਹਨਾਂ ਦੇ ਘਰ ਦੇ ਉੱਥੇ ਲੈ ਕੇ ਗਏ ਤਾਂ ਕਿਹਨੂੰ, ਕੌਣ ਸੀ ਜਿਹੜਾ ਤੁਸੀਂ ਦੱਸ ਰਹੇ ਸੀਗੇ ਬਾਂਦਰ, ਕਿਹਨੂੰ ਕਹਿੰਦੇ ਸੀ ਉੱਥੇ?
ਸਰ ਬਾਂਦਰ, ਪਿੰਡ 'ਚ ਉਹਨੂੰ ਲੋਕ ਬਾਂਦਰ ਕਹਿੰਦੇ ਸੀ।
ਅੱਛਾ, ਉਹਨੂੰ ਤੂੰ ਪਛਾਣ ਲਿਆ ਉੱਥੇ।
ਹਾਂ।
ਫਿਰ ਸਰਪੰਚ ਨੂੰ?
ਸਰਪੰਚ ਨੂੰ ਵੀ ਸਮਾਨ ਸਮਾ
ਅੱਛਾ, ਪਛਾਣਿਆ ਸੀ ਉਹਨੂੰ ਵੀ।
ਪਛਾਣ।
ਫਿਰ ਤੂੰ ਆਪਦੇ ਫਿਰ ਜਿਹੜਾ ਤੇਰੇ ਘਰੇ ਬੈੱਡ ਸੀਗੇ ਉੱਥੇ ਜਾ ਕੇ ਕਿੱਦਾਂ ਫਿਰ ਦੱਸਿਆ ਵੀ ਆਹ ਇੱਥੇ ਪੈਂਦਾ ਰਿਹਾ ਮੈਂ?
ਮੈਂ ਇੱਥੇ ਪੈਂਦਾ ਨਾ, ਆਹ ਗੱਦੇ ਥੱਲੇ ਮੇਰੇ ਪੈਸੇ ਹੁੰਦੇ ਸੀ ਤੂੜੀ ਦੇ।
ਅਤੇ ਤੂੰ ਟਰੈਕਟਰ 'ਚ ਪੈਸੇ ਕਿੱਥੇ ਪਾ ਕੇ ਲਿਆਂਦਾ ਹੁੰਦਾ ਜਦੋਂ ਤੂੜੀ ਵੇਚ ਕੇ ਆਉਂਦਾ ਕਾਲੇ ਅੰਬ?
ਟਰੈਕ ਟਰੈਕਟਰ ਪਿੱਛੇ ਇੱਕ ਵੱਡੀ ਸਾਰੀ ਟੂਲ ਬਣਾਈ ਹੋਈ ਸੀ, ਉਹ 'ਚ ਪਾ ਕੇ ਲਿਆਉਂਦੇ ਸੀ।
ਅੱਛਾ, ਵੀ ਚੋਰੀ ਨਾ ਹੋ ਜਾਣ ਪੈਸੇ।
ਹਾਂ।
ਕਿ ਲੋਹੇ ਦੀ ਟੂਲ ਬਣਵਾਈ ਹੋਈ ਸੀ?
ਹਾਂ।
ਅਤੇ ਸਾਰੀਆਂ ਗੱਲਾਂ ਯਾਦ ਨੇ, ਤੂੜੀ ਵੇਚ ਕੇ ਆਉਂਦਾ ਰਿਹਾ ਕਾਲੇ ਅੰਬ ਜਾਂ ਕਿੱਥੇ ਵੀ ਤੂੰ, ਉਹ ਯਾਦ ਨੇ ਸਾਰੀਆਂ ਗੱਲਾਂ।
ਹਾਂ। ਹਾਂ।
ਪ੍ਰਤੀਕ, ਜਦੋਂ ਤੂੰ ਉੱਥੇ ਮੈਂਬਰ ਸੀਗਾ ਉਦੋਂ ਜਿਹੜਾ ਸਰਪੰਚ ਸੀਗਾ ਉਹਦਾ ਨਾਂ ਤੇਰੇ ਕੋਈ ਯਾਦ ਹੈਗਾ?
ਹੂੰ। ਹਾਂ।
ਕੀ ਨਾਂ ਸੀਗਾ?
ਜਗਸੀਰ।
ਉਹਨੂੰ ਕੀ ਕਹਿੰਦੇ ਸੀ? ਜਗਸੀਰ ਹੀ ਕਹਿੰਦੇ ਸੀ?
ਹਾਂ।
ਊਂ ਛੋਟਾ ਨਾਂ ਵੀ ਲੈਂਦੇ ਹੋਣਗੇ ਕੋਈ ਉਹਦਾ?
ਕੱਲਾ ਜਗਸੀਰ।
ਅੱਛਾ, ਅਤੇ ਉਹ ਕਿੰਨਾ ਦਾ ਮੁੰਡਾ ਸੀ ਉਹ?
ਸਰਪੰਚ ਜੱਟਾਂ ਦਾ।
ਜੱਟਾਂ ਦਾ ਮੁੰਡਾ ਸੀਗਾ। ਅੱਛਾ, ਤੂੜੀ ਕਿੱਥੇ ਕਿੱਥੇ ਵੇਚਦਾ ਰਿਹਾ ਫਿਰ ਤੂੰ?
ਰਾਜਸਥਾਨ 'ਚ।
ਅੱਛਾ, ਹੋਰ?
ਹੋਰ ਜਿੱਥੇ ਮੇਰਾ ਜੀਅ ਕਰਦਾ ਸੀ ਉੱਥੇ।
ਵੀ ਜਿੱਥੋਂ ਜ਼ਿਆਦਾ ਨਫਾ ਮਿਲਦਾ ਸੀ ਤੁਹਾਨੂੰ।
ਹਾਂ।
ਅਤੇ ਫਿਰ ਤੂੰ ਪੈਸੇ ਜਿਹੜੇ ਤੂੰ ਕਮਾ ਕੇ ਲਿਆਂਦਾ ਸੀ, ਤੂੰ ਕਹਿੰਦਾ ਪੰਦਰਾਂ ਦਸ ਪੰਦਰਾਂ ਬਚਦਾ ਜਾਂ ਵੀਹ ਬਚਦਾ, ਤਾਂ ਉਹ ਸਾਰੇ ਘਰੇ ਦੇ ਦਿੰਦਾ ਸੀ ਕਿ ਕੀ ਕਰਦਾ ਹੁੰਦਾ?
ਠੀਕ।
ਵੀ ਜਿਵੇਂ ਯੂਨੀਅਨ 'ਚ ਯੂਨੀਅਨਾਂ ਦੇ ਅਕਸਰ ਮਾੜੇ ਹਾਲ ਹੁੰਦੇ ਨੇ ਵਿੱਚ, ਅਤੇ ਉਹ ਉਹ ਗਰੀਬ ਬੰਦੇ ਦੀ ਫਿਰ ਕੋਈ ਮਦਦ ਦੱਸਦੇ ਨੇ ਵੀ ਬਹੁਤ ਕਰਦਾ ਰਿਹਾ। ਤੇਰੇ ਘਰ ਦੀ ਨਾਲ ਵੀ ਗੱਲ ਹੋਈ ਆ ਫੋਨ 'ਤੇ ਵੀ ਗਰੀਬਾਂ ਦੇ ਗਰੀਬ ਘਰ ਦਾ ਹੀ ਬੱਚਾ ਸੀ ਤੂੰ, ਵੀ ਮਦਦ ਕਰਦਾ ਰਿਹਾ ਤੂੰ।
ਬੋਲ ਪਾਂਗਾ।
ਮੈਂ ਗਰੀਬਾਂ ਗਰੀਬ ਘਰ ਦੀ ਮਦਦ ਕਰਦਾ ਰਿਹਾ।
ਪ੍ਰਤੀਕ, ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਹੁਣ ਤੂੰ ਵੀ ਕੀ ਕੰਮ ਕਰਨਾ ਚਾਹੀਦਾ ਲੋਕਾਂ ਨੂੰ?
ਮੈਂ ਲੋਕ ਮੈਂ ਲੋਕਾਂ ਨੂੰ ਐਂ ਕਹਿਣਾ ਵੀ ਗਰੀਬਾਂ ਘਰਾਂ ਦੀ ਮਦਦ ਕਰਨੀ ਚਾਹੀਦੀ ਆ,
ਹਾਂ, ਤੇ ਅੱਗੇ
ਵੀ ਚੰਗੇ ਕੰਮ ਕਰਨੇ ਚਾਹੀਦੇ ਨੇ। ਮੈਂ ਚੰਗੇ ਕੰਮ ਕਰਦਾ ਸੀ, ਪਰਮਾਤਮਾ ਨੇ ਮੈਨੂੰ ਦੂਜਾ ਕੰਮ ਦੂਜਾ ਜਨਮ ਦਿੱਤਾ।
ਵੀਰੋ, ਇੱਕ ਆਪਾਂ ਨੂੰ ਸਿੱਖਿਆ ਇਹ ਕਿ ਬੱਚੇ ਨੇ ਦੁਬਾਰਾ ਜਨਮ ਲਿੱਤਾ ਹੈਗਾ। ਇਹਨੇ ਬਹੁਤ ਵਧੀਆ ਕੰਮ ਕੀਤੇ ਨੇਗੇ, ਪੰਚਾਇਤ ਵਿੱਚ ਵੀ ਰਹਿ ਕੇ ਸਾਜਲੇ ਪਿੰਡ ਦੀ ਪੰਚਾਇਤ ਦੇ ਵਿੱਚ ਮੈਂਬਰ ਰਿਹਾ। ਜਗਸੀਰ ਸਿੰਘ ਜੱਗਾ ਜਿਹੜਾ ਸਰਪੰਚ ਸੀ ਉਹ ਟਾਈਮ 'ਚ। ਕਿਹੜੇ ਸੰਨ 'ਚ ਸੀ ਇਹ, ਕਿਹੜੇ ਸੰਨ 'ਚ ਹੋਇਆ ਸੀ ਐਕਸੀਡੈਂਟ ਪੁੱਤ?
ਮੇਰਾ ਹੋਇਆ ਸੀ ਦੋ ਹਜ਼ਾਰ ਗਿਆਰਾਂ 'ਚ।
ਦੋ ਹਜ਼ਾਰ ਗਿਆਰਾਂ 'ਚ ਐਕਸੀਡੈਂਟ ਹੋਇਆ ਸੀਗਾ ਅਤੇ ਬੱਚੇ ਨੂੰ ਤਰੀਕ ਦਾ, ਟਾਈਮ ਦਾ ਸਾਰਾ ਹੁਣ ਵੀ ਪਤਾ ਹੈ। ਅਤੇ ਜਨਮ ਲੈਣ ਤੋਂ ਪਹਿਲਾਂ ਤਾਂ ਆਪਦੇ ਚਾਚੇ ਦੇ ਮੁੰਡੇ ਨੂੰ ਸੁਪਨੇ 'ਚ ਦੱਸ ਗਿਆ ਵੀ ਇਨ ਅੱਠ ਵੱਜ ਕੇ ਸਾਢੇ ਅੱਠ ਵਜੇ ਮੈਂ ਜਨਮ ਲਊਂਗਾ, ਹੋ ਪਿੰਡ ਖੀਵੇ ਦੇ ਵਿੱਚ ਜਨਮ ਲਊਂਗਾ। ਬੱਚੇ ਨੇ ਸਹੀ ਟਾਈਮ 'ਤੇ ਤਰੀਕ, ਸਹੀ ਤਰੀਕ, ਖੀਵਾ ਮੀਹਾਂ ਸਿੰਘ ਵਾਲਾ, ਖੀਵਾ ਮੀਹਾਂ ਸਿੰਘ ਵਾਲਾ ਤਾਂ ਸਹੀ ਡੇਟ ਡੇਟ ਕੀ ਸੀ ਬਾਈ ਜੀ ਉੱਦਾਂ ਜਨਮ ਦੀ?
ਉਹਦੇ ਗਿਆਰ੍ਹਵੇਂ ਮਹੀਨੇ ਦੀ ਤੇਰ੍ਹਾਂ ਤਰੀਕ।
ਗਿਆਰ੍ਹਵੇਂ ਮਹੀਨੇ ਦੀ ਤੇਰ੍ਹਾਂ ਤਰੀਕ ਨੂੰ ਸਾਢੇ ਅੱਠ ਵਜੇ ਦਾ ਜਿਹੜਾ ਟਾਈਮ ਹੈ ਜਮਾਂ ਸਹੀ ਹੈ। ਫਿਰ ਉਹ ਇਹਦੇ ਚਾਚੇ ਦਾ ਮੁੰਡਾ ਸਹੀ ਉਰੇ ਆ ਕੇ ਪੁੱਛ ਕੇ ਵੀ ਤੁਹਾਡੇ ਪਿੰਡ ਦੇ ਵਿੱਚ ਸਾਢੇ ਅੱਠ ਵਜੇ ਬੱਚਾ ਕਿੰਨਾ ਦੇ ਹੋਇਆ, ਤਾਂ ਫਿਰ ਇਹਨਾਂ ਨੂੰ ਮਿਲਣ ਆਏ। ਤਾਂ ਇਹਦੀ ਦਾਦੀ, ਹਰ ਇੱਕ ਦੇ ਮਾਂ ਪਿਓ ਨੂੰ ਹੁੰਦਾ ਹੈਗਾ, ਇਹਦੀ ਦਾਦੀ ਕਹਿੰਦੀ ਵੀ ਹਲੇ ਨਹੀਂ ਮਿਲਣ ਦਿੰਦੇ ਵੀ ਸਾਡੇ ਬੱਚਾ ਹੋਇਆ ਕੁੜੀ ਤੋਂ ਬਾਅਦ, ਵੀ ਤੁਸੀਂ ਹਲੇ ਦੋ ਮਹੀਨੇ ਖੜ੍ਹੋ, ਤਿੰਨ ਮਹੀਨੇ, ਵੀ ਬੱਚਾ ਲੁਕੋਇਆ ਨਹੀਂ ਰਹਿ ਸਕਦਾ, ਜੇ ਕੋਈ ਗੱਲਬਾਤ ਹੋਈ ਤਾਂ ਤੁਹਾਨੂੰ ਦਿਖਾਈ ਆਪ ਹੀ ਦੱਸਾਂਗੇ ਅਸੀਂ। ਤਾਂ ਪਰ ਉਹ ਫਿਰ ਵੀ ਨਹੀਂ, ਮਾਂ ਮਾਂ ਪਿਓ ਦੀਆਂ ਜਾਂ ਘਰ ਦੀ ਦੀਆਂ ਆਂਦਰਾਂ ਨਹੀਂ ਟਿਕਦੀਆਂ। ਫਿਰ ਵੀ ਇਹਨਾਂ ਦੇ ਘਰੇ ਉਹ ਗੇੜੇ 'ਤੇ ਗੇੜਾ, ਗੇੜੇ 'ਤੇ ਗੇੜਾ ਮਾਰਦੇ ਰਹੇ। ਸੱਤ ਅੱਠ ਮਹੀਨੇ ਬਾਅਦ ਫਿਰ ਥੋੜ੍ਹਾ ਥੋੜ੍ਹਾ ਇਹ ਬੋਲਣ ਲੱਗ ਗਿਆ, ਛਾਨਣ ਲੱਗ ਗਿਆ। ਤਾਂ ਇਹਨੂੰ ਲਿਜਾ ਕੇ ਉੱਥੇ ਪਿੰਡ ਵੀ ਲਗਾਏ ਉਹ, ਤਾਂ ਇਹਨੇ ਦੱਸਿਆ ਵੀ ਆਹ ਬੈੱਡ 'ਤੇ ਅੱਠ ਮਹੀਨੇ ਦੇ ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ, ਅੱਠ ਨੌ ਮਹੀਨੇ ਦਾ ਬੱਚਾ ਮੱਥਾ ਟੇਕਣਾ ਵੀ ਨਹੀਂ ਸਿੱਖਦਾ, ਇਹ ਮੱਥਾ ਵੀ ਟੇਕਦਾ ਰਿਹਾ। ਪਰ ਅੱਜ ਬੱਚੇ ਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ, ਤਾਂ ਦੁਬਾਰਾ ਜਨਮ ਮਿਲਦਾ ਹੈਗਾ। ਬੱਚਾ ਇੱਕ ਆਮ ਬੱਚਾ ਨਹੀਂ ਹੈਗਾ, ਇਹ ਇੱਕ ਸਾਧ ਦਾ ਰੂਪ ਬੱਚਾ ਸੀ। ਇਹ ਪਹਿਲਾਂ ਵੀ ਸਾਧੀ ਸੀ ਮੰਨਿਆ ਸੀ। ਆਹ ਜਿਹੜੇ ਇਹਦੇ ਦਾਗ ਨੇ, ਆਹ ਤੇ ਆਹ, ਇਹ ਜਨਮ ਤੋਂ ਤਿੰਨ ਮਹੀਨੇ ਬਾਅਦ ਵੀ ਇਹਦੇ ਚੋਂ ਪਾਣੀ ਰਸਦਾ ਰਿਹਾ। ਇੱਥੇ ਇਹ ਚੀਜ਼ਾਂ ਦੇ ਵਿੱਚ ਪਾਣੀ ਰਸਦਾ ਰਿਹਾ ਬੱਚੇ ਦੇ। ਅਤੇ ਦੂਜਾ ਸਿਰ ਇਹਦਾ, ਜਦੋਂ ਸਿਰ ਇਹਦੀ ਦਾਦੀ ਕਹਿੰਦੀ ਵੀ ਪਿਲ ਪਿਲ ਕਰਦਾ ਹੁੰਦਾ ਕਿ ਜਦੋਂ ਐਕਸੀਡੈਂਟ ਹੋਇਆ ਹੋਇਆ ਸੀਗਾ ਉਹ ਦੱਸਦਾ ਸੀ, ਇਹਦਾ ਸਿਰ ਹਲੇ ਵੀ ਦੱਸਦਾ ਦੇਖੋ।
ਆ ਦੇਖੋ, ਥੋੜਾ ਡੁੰਗ ਪੈਂਦਾ ਇੱਥੇ, ਆ ਆਹ ਚੀਜ਼ ਦਾ ਡੁੰਗ ਪੈਂਦਾ। ਇਹਦੀ ਦਾਦੀ ਕਹਿੰਦੀ ਵੀ ਆ ਦਾਦੀ ਬੈਠੀ ਇਹਦੀ ਨਾਲ ਹੀ ਤੇ ਇੱਧਰ ਘੁਮਾਇਓ।
ਹਾਂਜੀ, ਇਹਦੇ ਪਿੱਲ ਪਿੱਲ ਕਰਦਾ ਹੁੰਦਾ ਸੀ ਸਿਰ ਜਨਮ ਵੇਲੇ। ਫਿਰ ਇਸ ਨੂੰ ਤੱਤੇ ਪਾਣੀ ਨਾਲ ਨਵਾ ਕੇ ਪੋਲਾ ਪੋਲਾ ਅਸੀਂ ਘੁੱਟਿਆ ਕਰੀਏ, ਫਿਰ ਇਹ ਕਰੜਾ ਹੋਣਾ ਸ਼ੁਰੂ ਹੋ ਗਿਆ।
ਇਹਨੇ ਉਹ ਦੱਸਿਓ ਜੀ ਜਿਹੜੀ ਤੁਸੀਂ ਸੁਪਨੇ ਵਾਲੀ ਗੱਲ ਦੱਸ ਰਹੇ ਹੋ।
ਸੁਪਨੇ 'ਚ ਜੀ ਇਹ ਉਹਨਾਂ ਨੂੰ ਜਾ ਕੇ ਕਹਿੰਦਾ ਉਹਦੇ ਘਰਦਿਆਂ ਨੂੰ, ਕਹਿੰਦਾ ਤੁਸੀਂ ਮੈਨੂੰ ਖੀਵੇ ਮਿਲ ਲਿਓ। ਕਹਿੰਦੇ ਉਹ ਆਂਹਦੇ ਫਿਰ ਵੀ ਕਦੋਂ ਕੋ ਵੀ ਕਿੱਥੇ ਮਿਲ ਗਏ ਅਸੀਂ ਤੈਨੂੰ, ਘਰ ਬਾਰ ਦਾ ਤੈਨੂੰ ਪਤਾ ਹੈ? ਕਹਿੰਦਾ ਉਹਨਾਂ ਦਾ ਅੰਮ੍ਰਿਤ, ਸਾਡਾ ਅੰਮ੍ਰਿਤ ਛਕਿਆ। ਕਹਿੰਦਾ ਗੁਰਦੁਆਰੇ ਤੋਂ ਕਹਿੰਦਾ ਤੁਸੀਂ ਸਿੱਧਾ ਆ ਜਾਓ, ਉੱਥੇ ਆਦਾ ਦੋ ਚਵਾਰੇ ਆ, ਚਵਾਰਿਆਂ ਤੋਂ ਸਾਈਡ ਤੇ ਆਦਾ ਮੇਰਾ ਘਰ ਹੈ, ਚੌਂਕ ਚ ਆਦਾ ਕਿ ਮੇਰਾ ਘਰ ਹੈ ਆਪਣਾ।
ਚੌ- ਚੌਂਕ ਜੇ ਘਰ ਆ ਸਾਡਾ।
ਕਹਿੰਦਾ ਕਿ ਸਿਰ ਤੇ ਆਦਾ ਮੇਰੇ ਜੂੜੀ ਰੱਖਣਗੇ, ਉਹ ਸਿਰ ਨਹੀਂ ਮੈਨੂੰ ਮਨਾਉਣ ਦਿੰਦੇ, ਉੱਥੇ ਮਿਲੂਗਾ ਮੈਂ ਤੁਹਾਨੂੰ ਆਦਾ,
ਤੇਰਾਂ ਤਰੀਕ ਨੂੰ ਜਨਮ ਲਊਂਗਾ।
ਤੇ ਆਦਾ ਉੱਥੇ ਮਿਲੂਗਾ, ਉੱਥੇ ਮਿਲ ਲਿਓ ਮੈਨੂੰ। ਉਹ ਉਸੇ ਨਿਸ਼ਾਨੀ ਤੇ ਆਏ ਭਾਈ ਫਿਰ।
ਅੱਛਾ ਜੀ, ਅੱਛਾ ਜੀ।
ਕਿੰਨੇ ਮਹੀਨੇ ਤੇਰਾਂ ਤਰੀਕ ਦਾ ਗਿਆ?
ਹਾਂ, ਉੱਥੇ ਹੀ ਆਏ ਜਦੋਂ।
ਤੇ ਫਿਰ ਤੁਸੀਂ ਉਹਨਾਂ ਨੂੰ ਕੀ ਕਿਹਾ ਵੀ ਬੱਚਾ ਤਾਂ ਜਨਮ ਲੈ ਲਿਆ, ਵੀ ਹਲੇ ਦੋ ਤਿੰਨ ਮਹੀਨੇ ਨਹੀਂ ਅਸੀਂ ਮਿਲਣ ਦੇ ਸਕਦੇ, ਵੀ ਇਕੱਲਾ ਇਕੱਲਾ ਬੱਚਾ ਸਾਡੇ ਦਾ।
ਹਾਂ, ਅਸੀਂ ਆਖਿਆ ਵੀ ਹੈਗਾ, ਹਾਂ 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 ਹਾਂ, ਵੀ ਸਾਡਾ ਇਕੱਲਾ ਭਾਈ ਵੀ ਜੋ ਦੁੱਖ ਸੁੱਖ ਹੈ ਵੀ ਮਸਾਂ ਵੇਖਿਆ। ਉਹ ਕਹਿੰਦੇ ਚੱਲ ਜਿਵੇਂ ਤੁਸੀਂ ਕਹਿੰਦੇ ਹੋ ਮਜਕੂਰੀ ਠੀਕ ਹੈ, ਪਰ ਸਾਨੂੰ ਮਿਲਿਆ ਦਿਓ। ਅਸੀਂ ਆਖਿਆ ਮਿਲ ਲਓ, ਦੁੱਧ ਦੇ ਪੁੱਤਲ ਕੋਈ ਨਹੀਂ ਲੁਕਦੇ, ਜਦੋਂ ਤੁਹਾਡਾ ਜੀ ਕੀਤਾ ਉਦੋਂ ਮਿਲ ਲਿਓ।
ਠੀਕ ਹੈ ਜੀ, ਠੀਕ ਹੈ ਜੀ।
ਫੇਰ ਤਾਂ ਭਾਈ ਉਹਨਾਂ ਨੇ ਕਦੇ ਮੋਟਰਸਾਈਕਲ ਦੋ ਤੇ ਆ ਗਏ, ਕਦੇ ਇੱਕ ਤੇ ਆ ਗਏ, ਕਦੇ ਗੱਡੀ ਤੇ ਆ ਗਏ। ਅਸੀਂ ਰੁਕਾਵਟ ਨਹੀਂ ਕੀਤੀ ਉਹਨਾਂ ਨੂੰ।
ਅੱਛਾ ਜੀ,
ਅਸੀਂ ਆਖਦੇ ਕਰ ਗਿਆ ਸੀ ਭਾਈ ਮਿਲ ਲਓ। ਫੇਰ ਜਦੋਂ ਭਾਈ ਸਿਆਣ ਆਉਣ ਲੱਗ ਗਈ, ਇਹ ਸਿਆਣ ਲੱਗ ਗਿਆ, ਕਹਿੰਦਾ ਆਹ ਮੇਰਾ ਬਾਈ ਹੈ, ਆਹ ਮੇਰੀ ਸਾਲੀ ਹੈ, ਆਹ ਮੇਰੇ ਘਰ ਦੇ, ਆਹ ਮੇਰੀ ਮਾਂ ਹੈ।
ਅੱਛਾ ਜੀ,
ਫੇਰ ਆਪਦੇ ਘਰ ਦੀ ਨੂੰ ਕਹਿੰਦਾ ਨਹੀਂ ਅੱਗੇ ਤਾਂ ਮੇਰੇ ਪੈਰੀ ਹੱਥ ਲਾਉਂਦੀ ਹੁੰਦੀ ਸੀ, ਹੁਣ ਨਹੀਂ ਲਾਉਂਦੀ ਤੂੰ ਮੇਰੇ ਪੈਰੀ ਹੱਥ।
ਅੱਛਾ ਜੀ,
ਉਹਨੇ ਜਰਕਦ ਨੇ ਭਾਈ ਇਹਦੇ ਪੈਰ ਫੜ ਲਏ।
ਅੱਛਾ ਜੀ, ਠੀਕ ਹੈ ਜੀ।
ਫੇਰ ਕਹਿੰਦਾ ਚੱਲ ਠੀਕ ਹੈ, ਕਹਿੰਦਾ ਹਾਂ ਐਂ ਕਰਦੀ ਹੁੰਦੀ ਸੀ ਕਹਿੰਦਾ।
ਦੇਖੋ, ਇਹ ਜਿਹੜੀ ਗੱਲ ਇਹਦੀ ਦਾਦੀ ਨੇ ਦੱਸੀ ਹੈ ਸਾਰੀ, ਹਨਾ, ਵੀ ਇਹ ਆਪਦੇ ਇਹਦੇ ਘਰ ਵਾਲੀ ਆਈ ਜਦੋਂ ਤਾਂ ਇਹ ਉਹਨੂੰ ਕਹਿੰਦਾ ਕੰਜਰ ਦੀ, ਇਹ ਕਹਿੰਦੇ ਨੇ ਵੱਡਾ ਬੰਦਾ ਕਹਿੰਦੇ ਹੁੰਦਾ ਕੰਜਰ ਦੀ ਇਹ ਪੈਰੀ ਹੱਥ ਨਹੀਂ ਲਾਏ, ਤਾਂ ਉਹਨੇ ਪੈਰੀ ਹੱਥ ਲਾਏ ਇਹਦੇ। ਕਿ ਪਹਿਲਾਂ ਬਹੁਤ ਵਧੀਆ ਸਿਸਟਮ ਹੁੰਦਾ ਸੀ ਪਹਿਲਾਂ, ਜਿਹੜਾ ਪਹਿਲੇ ਜਨਮ ਦੇ ਵਿਆਹ ਹੁੰਦੇ ਜਾਂ ਉਹ ਹੁੰਦਾ ਤਾਂ ਉਹ ਲੋਕ ਘਰ ਵਾਲੀ ਦੀ ਇੱਜ਼ਤ ਕਰਦੇ ਨੇ। ਹੁਣ ਤਾਂ ਨਹੀਂ ਉਹ ਸਮਾਂ ਹੈਗਾ, ਜਿਹੜੀ ਸੱਚੀ ਗੱਲ ਹੈ, ਹੁਣ ਉਹ ਸਮਾਂ ਨਹੀਂ ਰਿਹਾ। ਹੁਣ ਤਾਂ ਘਰ ਵਾਲੇ ਤੋਂ ਪੈਰੀ ਹੱਥ ਜਨਾਨੀ ਲਵਾ ਲੈਂਦੀ ਹੈ, ਪਰ ਬੰਦਾ ਨੀ- ਬੰਦੇ ਦੀ ਨਹੀਂ ਲਾਉਂਦੇ। ਪਰ ਇਹ ਬੱਚੇ ਦੇ ਅੱਜ ਵੀ ਉਹ ਜਨਾਨੀ ਪੈਰੀ ਹੱਥ ਹੀ ਲਾਉਂਦੀ ਹੈਗੀ। ਇਹ ਆਪਦੇ ਦੋ ਬੱਚੇ ਨੇ, ਬੱਚਿਆਂ ਦਾ ਨਾਮ ਕੀ ਕੀ ਹੈ ਪੁੱਤ?
ਬੱਗਾ ਤੇ।
ਉਹ ਅੱਜ ਇਹਨੂੰ ਡੈਡੀ ਕਹਿੰਦੇ ਨੇ ਤੇ ਇਹ ਉਹਨਾਂ ਨੂੰ ਪੁੱਤ ਹੀ ਕਹਿੰਦਾ ਅੱਜ ਵੀ।